Audio Jungle.
Twenty four seven News Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਬਟਾਲਾ ਦੇ ਸ਼ਿਵ ਮੰਦਿਰ ਮੁਹੱਲੇ ਵਿੱਚ ਤੰਗ ਇਲਾਕੇ 'ਚ ਸ਼ਿਵ ਮੰਦਿਰ ਅਤੇ ਮਕਾਨ ਦੇ ਥੱਲਿਓਂ ਪੰਦਰਾਂ ਫੁੱਟ ਡੂੰਘੀ ਜ਼ਮੀਨ ਧਸੀ, ਹੋਇਆ ਨੁਕਸਾਨ। ਬਟਾਲਾ ਸ਼ਹਿਰ ਦੇ ਪੁਰਾਣੇ ਇਲਾਕੇ ਸ਼ਿਵ ਮੰਦਿਰ ਮੁਹੱਲੇ ਵਿੱਚ ਇੱਕ ਵੱਖਰੀ ਤਰ੍ਹਾਂ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਇਤਿਹਾਸਕ ਮੰਦਿਰ ਅਤੇ ਨਾਲ ਲੱਗਦੇ ਘਰਾਂ ਦੇ ਥੱਲਿਓਂ ਜ਼ਮੀਨ ਕਰੀਬ ਪੰਦਰਾਂ ਫੁੱਟ ਧੱਸ ਗਈ ਹੈ। ਉਹਨਾਂ ਗੱਲ ਕੀਤੀ ਜਾਣ ਤਾਂ ਜੇਕਰ ਕੁਦਰਤ ਦੀ ਕਰੋਪੀ ਮੰਨੀ ਜਾਵੇ ਤਾਂ ਮੰਦਿਰ ਦਾ ਤਾਂ ਨੁਕਸਾਨ ਹੋਵੇਗਾ, ਨਾਲ ਹੀ ਕਈ ਘਰਾਂ ਦੀ ਵੀ ਇਸ ਦੀ ਲਪੇਟ ਵਿੱਚ ਆ ਜਾਣਗੇ ਅਤੇ ਵੱਡਾ ਜਾਨੀ ਨੁਕਸਾਨ ਵੀ ਹੋ ਸਕਦਾ ਹੈ। ਆਮ ਵਸਨੀਕਾਂ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਕਹਿਣਾ ਸੀ ਕਿ ਕਿ ਜ਼ਮੀਨ ਪੰਦਰਾਂ ਫੁੱਟ ਦੇ ਕਰੀਬ ਧੱਸ ਗਈ ਹੈ।
ਵਾਰਡ ਨੰਬਰ ਸਤਾਈ 'ਚ ਅਸੀਂ ਖੜੇ ਹਾਂ ਸ਼ਿਵ ਸ਼ੰਕਰ ਮਹੱਲਾ 'ਚ। ਇੱਥੇ ਭੋਲੇ ਸ਼ੰਕਰ ਦਾ ਮੰਦਿਰ ਆ ਜੋ ਪੈਂਤੀ ਸਾਲ ਪੁਰਾਣਾ ਹੈ ਔਰ ਉਸ ਦੇ ਆਲੇ ਦੁਆਲੇ ਦੀ ਪੰਦਰਾਂ ਪੰਦਰਾਂ ਫੁੱਟ ਜ਼ਮੀਨ ਉਹਦੇ ਆਲੇ ਦੁਆਲੇ ਦੀ ਬੈਠ ਗਈ ਹੈ ਔਰ ਇੱਕ ਨਾਲ ਮਕਾਨ ਹੈ, ਉਹਦੀਆਂ ਨੀਹਾਂ ਸਮੇਤ ਪੰਦਰਾਂ ਪੰਦਰਾਂ ਫੁੱਟ ਅੱਧੇ ਮਕਾਨ ਦਾ ਉਹ ਵੀ ਹਿੱਸਾ ਬੈਠ ਗਿਆ।
ਬਟਾਲਾ ਤੋਂ ਪੱਤਰਕਾਰ ਅਸ਼ੋਕ ਕੁਮਾਰ ਜਰੇਵਾਲ ਤੇ ਅਨੀਤਾ ਬੇਦੀ ਦੀ ਖਾਸ ਰਿਪੋਰਟ।
ਔਰ ਪਹਿਲੀ ਗੱਲ ਇਹ ਆ ਕਿ ਸਾਢੇ ਤਿੰਨ ਘੰਟੇ ਲਗਾਤਾਰ ਐਸਡੀਐਮ ਸਾਹਿਬ ਨੂੰ ਫੋਨ ਕੀਤੇ। ਐਸਡੀਐਮ ਸਾਹਿਬ ਨੇ ਮੇਰਾ ਵੀ ਉਸ ਤੋਂ ਪਹਿਲੇ ਕੋਈ ਵੀਹ ਪੱਚੀ ਫੋਨ ਰਿਕਾਰਡ ਚੈੱਕ ਕੀਤੇ ਜਾ ਸਕਦੇ ਆ, ਉਹਨਾਂ ਨਾਲ ਕਿਸੇ ਦਾ ਫੋਨ ਚੁੱਕਣਾ ਮੁਨਾਸਿਬ ਨਹੀਂ ਸਮਝਿਆ। ਫਿਰ ਮੈਂ ਐਸਡੀਐਮ ਐਸਡੀਓ ਸਾਹਿਬ ਨੂੰ ਫੋਨ ਕੀਤਾ, ਉੱਪਲ ਜੀ ਨੂੰ, ਉਹਨਾਂ ਨੇ ਮੇਰਾ ਫੋਨ ਜ਼ਰੂਰ ਸੁਣਿਆ ਔਰ ਮੈਂ ਕਿਹਾ ਸਾਡਾ ਤੇ ਫੋਨ ਐਸਡੀਓ ਸਾਹਿਬ ਨਹੀਂ, ਐਸਡੀਐਮ ਸਾਹਿਬ ਨਹੀਂ ਸੁਣਦੇ ਪਏ, ਤੁਸੀਂ ਕਰ ਲਓ, ਮੇਰੇ ਕੋਲ ਰਿਕਾਰਡਿੰਗ ਹੈ। ਇਹ ਸਾਢੇ ਤਿੰਨ ਘੰਟੇ ਬਾਅਦ ਐਸਡੀਓ ਉੱਪਲ ਆਇਆ ਔਰ ਆ ਕੇ ਉਹਨਾਂ ਨੇ ਕਿਹਾ, ਮੈਂ ਜਿਹੜੀ ਗੱਲ ਕਰਨ ਵਾਲੀ ਹੈ ਕਿ ਐਸਡੀਓ ਨੇ ਮੇਰੇ ਕੋਲ ਰਿਕਾਰਡ ਹੈ, ਉਹਨਾਂ ਨੇ ਕਿਹਾ ਐਸਡੀਐਮ ਸਾਹਿਬ ਮੇਰਾ ਵੀ ਫੋਨ ਨਹੀਂ ਸੁਣਦੇ ਪਏ। ਇੱਕ ਐਮਰਜੈਂਸੀ ਘਟਨਾ ਹੈ, ਉੱਪਲ ਸਾਹਿਬ ਦਾ ਐਸਡੀਓ ਸਾਹਿਬ ਦਾ ਹੀ ਫੋਨ ਐਸਡੀਐਮ ਸਾਹਿਬ ਨਹੀਂ ਸੁਣ ਰਹੇ। ਚਲੋ ਇਹ ਸਾਢੇ ਤਿੰਨ ਘੰਟੇ ਬਾਅਦ ਆਏ ਨੇ, ਇਹ ਹੁਣ ਦੇਖਣਗੇ ਕੀ ਕਰਨਾ, ਲੇਕਿਨ ਇਹਦਾ ਕਾਰਨ ਜੋ ਨਜ਼ਰ ਆਉਂਦਾ, ਸੀਵਰੇਜ ਇਸ ਏਰੀਆ 'ਚ ਬਾਰ-ਬਾਰ ਬੰਦ ਰਹਿੰਦਾ ਔਰ ਬਾਰ-ਬਾਰ ਸ਼ਿਕਾਇਤ ਕਰਨ ਤੋਂ ਬਾਅਦ ਦਸ ਪੰਦਰਾਂ ਦਿਨ ਬੰਦ ਨੇ, ਗੋਂਗਲੂਆਂ ਤੋਂ ਮਿੱਟੀ ਝਾੜ ਕੇ ਚੱਲ ਜਾਂਦੇ ਨੇ, ਇੱਕ ਦੋ ਦਿਨ ਚਾਰ ਦਿਨ ਚੱਲਦਾ, ਫਿਰ ਉੱਥੇ ਦੇ ਉੱਥੇ ਜੋ ਸੀਵਰੇਜ ਬਲਾਕ ਰਹਿੰਦਾ ਉਹਦੇ ਪਾਣੀ ਨੇ ਕੋਈ ਨਾ ਕੋਈ ਰਸਤਾ ਲੱਭਣਾ। ਇਹ ਜੋ ਸਾਰੀ ਘਟਨਾ ਨਜ਼ਰ ਆਉਂਦੀ ਪਈ ਆ ਉਹੀ ਸੀਵਰੇਜ ਦੇ ਬਲਾਕ ਦੀ ਆ, ਜਿਹੜਾ ਅੰਡਰਗਰਾਉਂਡ ਜਾਂਦਾ ਰਿਹਾ, ਅੱਜ ਅਚਨਚੇਤ ਬਹਿ ਗਿਆ ਬਹਿ ਗਿਆ ਕਿਸੇ ਨੂੰ ਪਤਾ ਨਹੀਂ ਸੀ। ਲੇਕਿਨ ਸਾਡੇ ਨੁਕਸਾਨ ਜਾਨੀ ਮਾਲੀ ਲੰਘਦਿਆਂ ਆਉਂਦਿਆਂ ਜਾਂਦਿਆਂ ਕੁਛ ਲੋਕ ਦੱਬ ਕੇ ਮਰ ਸਕਦੇ ਸੀ। ਇਹ ਮਕਾਨ ਹੈ, ਚਲੋ ਅੱਧਾ ਹਿੱਸਾ ਦਾ ਬਹਿ ਗਿਆ, ਅੱਧੇ ਹਿੱਸੇ ਦੇ ਸਿਰ ਤੇ ਐਸੇ ਤੱਕ ਖੜਾ, ਇਹ ਮਕਾਨ ਵੀ ਉਸ ਵੇਲੇ ਬਹਿ ਸਕਦਾ ਹੈ। ਹੁਣ ਜਿਸ ਜ਼ਮੀਨ ਤੇ ਅਸੀਂ ਖੜੇ ਆ, ਕੀ ਪਤਾ ਇਹ ਵੀ ਗੱਲ ਕਰਦਿਆਂ ਕਰਦਿਆਂ ਬਹਿ ਜਾਣੀ ਹੈ, ਕਿਉਂਕਿ ਆਲਾ ਦੁਆਲਾ ਬਹੁਤ ਖੋਖਲਾ, ਜੋ ਟਾਈਲਾਂ ਨਜ਼ਰ ਆਉਂਦੀਆਂ ਪਈਆਂ ਇਹਦੇ ਥੱਲੇ ਵੀ ਖਾਲੀ ਹੋ ਚੁੱਕਾ।
ਘਟਨਾ ਵਾਪਰੀ।
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਸਰ ਦੇਖੋ, ਸਾਨੂੰ ਜਿੱਦਾਂ ਪਤਾ ਲੱਗਾ, ਆਪਣੇ ਗੌਰਵ ਜੀ ਨਾਲ ਮੇਰੀ ਗੱਲ, ਗੌਰਵ ਤੁਸੀਂ ਗੌਰਵ ਜੀ ਤੁਸੀਂ ਤੁਹਾਡਾ ਨਾਮ ਜੀ ਗੌਰਵ ਜੀ ਨਾਲ ਗੱਲ ਹੋਈ ਹੈ ਜੀ। ਮੈਨੂੰ ਫੋਨ ਨੰਬਰ ਆਇਆ ਤੇ ਉਹ ਕਹਿੰਦੇ ਕਿ ਇਹਨਾਂ ਨਾਲ ਗੱਲ ਕਰੋ, ਹੁਣੇ ਅਰਜੈਂਟ ਕੰਮ ਹੈ, ਤੇ ਮੈਂ ਉਸੇ ਵੇਲੇ ਗੱਲ ਕੀਤੀ ਔਰ ਉਹ ਕਹਿੰਦੇ ਵੀ ਇੱਥੇ ਆ ਕੋਈ ਕੋਲ ਪਿਆ ਔਰ ਵਿਦਇਨ ਦਸ ਮਿੰਟਸ ਮੈਂ ਇੱਥੇ ਦਸ ਮਿੰਟ ਕੋਲ ਉਹਨਾਂ ਨਾਲ ਗੱਲ ਨੂੰ ਦਸ ਮਿੰਟ ਪਹੁੰਚ ਗਿਆ।
ਕਿੱਡਾ ਲੰਬਾ ਤੇ ਕਿੱਡਾ ਚੌੜਾ ਹੈ?
ਸਰ, ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ ਜੀ। ਇਹ ਤੇ ਹੁਣ ਜਦੋਂ ਟੀਮ ਸਾਰੀ ਆਉਣਗੀਆਂ, ਸਾਰੇ ਰਲ ਮਿਲ ਕੇ ਆਪਰੇਸ਼ਨ ਹੋਏਗਾ। ਇਹ ਇਕੱਲੇ ਕਾਰਪੋਰੇਸ਼ਨ ਦੇ ਲੈਵਲ ਦੀ ਗੱਲ।
ਕੀ ਮੰਨਦੇ ਹੋ?
ਸਰ, ਕਾਰਨ ਵੀ ਨਹੀਂ ਹਲੇ ਦੱਸਿਆ ਜਾ ਸਕਦਾ, ਕਿਉਂਕਿ ਜਿੰਨਾ ਚਿਰ ਕੋਈ ਥੱਲੇ ਜਾਏਗੀ ਨਹੀਂ ਟੀਮ ਜਾਂ ਕੁਛ, ਉਹਨਾਂ ਦੇ ਕਾਰਨ ਨਹੀਂ ਪਤਾ ਲੱਗ ਸਕਦਾ।
ਨੁਕਸਾਨ ਕਿੰਨਾ ਕੁ ਹੋ ਸਕਦਾ ਹੈ?
ਨੁਕਸਾਨ ਬਹੁਤ ਹੋ ਸਕਦਾ ਜੀ, ਨੁਕਸਾਨ ਲੱਭ ਰਿਹਾ ਜੀ। ਅਗਰ ਇਹ ਬਿਲਡਿੰਗ ਥੱਲੇ ਡਿੱਗ ਜਾਏ ਤਾਂ ਜਾਨੀ ਮਾਲ ਨੁਕਸਾਨ ਹੋ ਸਕਦਾ ਸੀ ਮੌਕੇ ਤੇ ਜੀ।
ਹੁਣ ਤੁਹਾਡੇ ਵੱਲੋਂ
ਸਰ, ਮੌਕੇ ਤੇ ਟੀਮਸ ਬੁਲਾ ਕੇ ਕੰਬਾਈਨ ਆਪਰੇਸ਼ਨ ਹੋਊਗਾ ਜੀ। ਦੇਖਾਂਗੇ ਪਹਿਲਾਂ ਕਿੱਥੇ ਦਾ ਕੀ ਕਾਰਨ ਹੈ, ਕੀ ਬਣਿਆ ਤੇ ਉਸ ਤੋਂ ਬਾਅਦ ਇਹ ਤੇ ਕਾਰਵਾਈ ਕੀਤੀ ਜਾਏਗੀ ਜੀ। ਇਨ ਵੀਡੀਓ ਆਪਾਂ ਇਹੀ ਲੋਕਾਂ ਨੂੰ ਅਪੀਲ ਕਰਾਂਗੇ ਜੀ, ਪਲੀਜ਼ ਲਾਗੇ ਦਾ ਅਗਲੇ ਸ਼ਿਵ ਮੰਦਿਰ ਵਾਲੇ ਔਰ ਲਾਗੇ ਦਾ ਘਰ ਵਾਲੇ ਆਪਣਾ ਮਕਾਨ ਪਲੀਜ਼ ਖਾਲੀ ਕਰ ਦਿਓ ਜੀ। ਸ਼ਿਫਟ ਹੋ ਕੇ ਦੋ ਤਿੰਨ ਚਾਰ ਦਿਨ ਲਈ ਪਰ ਉਸ ਚੱਲ ਜਾਓ, ਜਦ ਤੱਕ ਇਹਦਾ ਮਸਲਾ ਨਹੀਂ ਹੱਲ ਹੁੰਦਾ, ਜਿੰਨਾ ਸਾਡੇ ਧਿਆਨ 'ਚ ਨਹੀਂ ਆਉਂਦਾ ਵੀ ਇੱਥੇ ਕਾਰਨ ਕੀ ਹੈ ਔਰ ਇਹਦਾ ਹੱਲ ਕੀ ਹੋ ਸਕਦਾ।